Maha Cartoon T V.
ਸਤਿ ਸ਼੍ਰੀ ਅਕਾਲ ਬੱਚੋ, ਅੱਜ ਮੈਂ ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਂਗੀ ਜਿਹਦਾ ਨਾਂ ਹੈ ਡਰਪੋਕ ਸ਼ੇਰ। ਬਹੁਤ ਸਮਾਂ ਪਹਿਲਾਂ ਜੰਗਲ ਵਿੱਚ ਕੁੱਕੜ ਤੇ ਗਧਾ ਰਹਿੰਦੇ ਸੀ। ਦੋਵੇਂ ਬਹੁਤ ਚੰਗੇ ਯਾਰ ਸੀ। ਗਧੇ ਤੇ ਕੁੱਕੜ ਦੀ ਬਹੁਤ ਬਣਦੀ ਸੀ। ਲੋੜ ਪੈਣ ਤੇ ਦੋਵੇਂ ਇੱਕ ਦੂਜੇ ਦੀ ਹਮੇਸ਼ਾ ਮਦਦ ਕਰਦੇ ਸੀ। ਇੱਕ ਦਿਨ ਉਹ ਦੋਵੇਂ ਖਾਣਾ ਲੱਭਦੇ ਹੋਏ ਜੰਗਲ ਵਿੱਚ ਬਹੁਤ ਅੱਗੇ ਨਿਕਲ ਗਏ। ਉਦੋਂ ਉਹਨਾਂ ਨੂੰ ਇੱਕ ਸ਼ੇਰ ਵਿਖਿਆ। ਸ਼ੇਰ ਨੂੰ ਵੇਖ ਕੇ ਉਹ ਦੋਵੇਂ ਡਰ ਗਏ। ਇਸ ਤੋਂ ਪਹਿਲਾਂ ਸ਼ੇਰ ਉਹਨਾਂ ਨੂੰ ਵੇਖਦਾ, ਉਹ ਦੋਵੇਂ ਝਾੜੀਆਂ ਵਿੱਚ ਲੁਕ ਗਏ। ਸ਼ੇਰ ਦੇ ਡਰ ਦੇ ਮਾਰੇ ਦੋਵੇਂ ਬਹੁਤ ਦੇਰ ਤੱਕ ਝਾੜੀਆਂ ਵਿੱਚ ਲੁਕੇ ਰਹੇ ਤੇ ਸ਼ੇਰ ਦੇ ਜਾਣ ਦਾ ਇੰਤਜ਼ਾਰ ਕਰਨ ਲੱਗੇ। ਕੁਝ ਸਮਾਂ ਬਾਅਦ ਉਹਨਾਂ ਨੇ ਵੇਖਿਆ ਕਿ ਸਾਹਮਣੇ ਮੈਦਾਨ ਵਿੱਚ ਇੱਕ ਬੱਕਰੀ ਘਾਹ ਚਰ ਰਹੀ ਹੈ। ਸ਼ੇਰ ਦੀ ਨਜ਼ਰ ਵੀ ਬੱਕਰੀ ਤੇ ਪਈ। ਉਹ ਹੌਲੀ-ਹੌਲੀ ਬੱਕਰੀ ਦੀ ਤਰਫ ਜਾਣ ਲੱਗਿਆ। ਸ਼ੇਰ ਨੂੰ ਬੱਕਰੀ ਦੀ ਤਰਫ ਜਾਂਦਾ ਹੋਇਆ ਵੇਖ ਕੁੱਕੜ ਨੇ ਗਧੇ ਨੂੰ ਕਿਹਾ,
ਉਹ ਵੇਖ ਯਾਰ, ਸ਼ੇਰ ਉਸ ਬੱਕਰੀ ਨੂੰ ਖਾਣ ਜਾ ਰਿਹਾ ਹੈ। ਸਾਨੂੰ ਉਸ ਬੱਕਰੀ ਦੀ ਮਦਦ ਕਰਨੀ ਚਾਹੀਦੀ ਏ।
ਗਧੇ ਨੇ ਕਿਹਾ,
ਅਸੀਂ ਬੱਕਰੀ ਦੀ ਮਦਦ ਕਿਵੇਂ ਕਰ ਸਕਦੇ ਆਂ? ਇਹ ਸ਼ੇਰ ਬਹੁਤ ਖੂੰਖਾਰ ਹੈ, ਇਹ ਸਾਨੂੰ ਵੀ ਮਾਰ ਕੇ ਖਾ ਜੂ।
ਇਹ ਸੁਣ ਕੇ ਕੁੱਕੜ ਨੇ ਕਿਹਾ,
ਜੋ ਮਰਜ਼ੀ ਹੋਵੇ, ਸਾਨੂੰ ਇੱਕ ਕੋਸ਼ਿਸ਼ ਤਾਂ ਕਰਨੀ ਚਾਹੀਦੀ ਏ।
ਸ਼ੇਰ ਬੱਕਰੀ ਨੂੰ ਦਬੋਚਣ ਹੀ ਵਾਲਾ ਸੀ, ਉਦੋਂ ਹੀ ਕੁੱਕੜ ਨੇ ਬਹੁਤ ਜ਼ੋਰ ਦੀ ਵਾਂਗ ਦਿੱਤੀ। ਐਵੇਂ ਅਚਾਨਕ ਕੁੱਕੜ ਦੀ ਤਿੱਖੀ ਆਵਾਜ਼ ਸੁਣ ਸ਼ੇਰ ਡਰ ਗਿਆ ਤੇ ਹੜਬੜਾਹਟ ਵਿੱਚ ਉੱਥੋਂ ਭੱਜ ਗਿਆ। ਕੁੱਕੜ ਦੀ ਅਕਲਮੰਦੀ ਵੇਖ ਗਧਾ ਬਹੁਤ ਖੁਸ਼ ਹੋਇਆ ਤੇ ਮਨ ਹੀ ਮਨ ਸੋਚਣ ਲੱਗਿਆ,
ਵਾਹ ਭਾਈ ਵਾਹ, ਇਹ ਸ਼ੇਰ ਤਾਂ ਇੱਕ ਮਾੜੇ ਜਿਹੇ ਕੁੱਕੜ ਤੋਂ ਹੀ ਡਰ ਗਿਆ। ਜੇ ਮੈਂ ਇਸ ਡਰਪੋਕ ਸ਼ੇਰ ਨੂੰ ਡਰਾ ਕੇ ਜੰਗਲ ਚੋਂ ਬਾਹਰ ਕੱਢਤਾ ਤਾਂ ਕੁੱਕੜ ਵਾਂਗੂ ਮੇਰਾ ਵੀ ਇਸ ਜੰਗਲ ਵਿੱਚ ਨਾਂ ਹੋ ਜੂਗਾ।
ਇਹ ਸੋਚ ਕੇ ਗਧਾ ਸ਼ੇਰ ਦੇ ਪਿੱਛੇ ਭੱਜਣ ਲੱਗਿਆ। ਗਧੇ ਨੂੰ ਭੱਜਦਾ ਵੇਖ ਕੁੱਕੜ ਨੇ ਕਿਹਾ,
ਓ ਰੁਕ ਜਾ ਯਾਰ, ਇਹ ਤੂੰ ਕੀ ਕਰ ਰਿਹਾ ਹੈ?
ਗਧੇ ਨੇ ਕੁੱਕੜ ਦੀ ਗੱਲ ਤੇ ਧਿਆਨ ਨਹੀਂ ਦਿੱਤਾ ਤੇ ਸ਼ੇਰ ਦੇ ਪਿੱਛੇ ਭੱਜਦਾ ਰਿਹਾ। ਭੱਜਦੇ ਭੱਜਦੇ ਉਹ ਜੰਗਲ ਵਿੱਚ ਬਹੁਤ ਅੱਗੇ ਨਿਕਲ ਆਇਆ। ਸ਼ੇਰ ਨੂੰ ਹਰਾਉਣ ਦੀ ਖੁਸ਼ੀ ਵਿੱਚ ਉਹ ਜ਼ੋਰ-ਜ਼ੋਰ ਤੋਂ ਚੀਕਾਂ ਮਾਰਦਾ ਹੋਇਆ ਸ਼ੇਰ ਦੇ ਪਿੱਛੇ ਭੱਜਦਾ ਰਿਹਾ। ਗਧੇ ਦੀ ਆਵਾਜ਼ ਸੁਣ ਸ਼ੇਰ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਜਾ ਕੇ ਉਹਨੂੰ ਅਹਿਸਾਸ ਹੋਇਆ ਕਿ ਇਹ ਕੋਈ ਖੂੰਖਾਰ ਜਾਨਵਰ ਨਹੀਂ, ਇਹ ਤਾਂ ਇੱਕ ਗਧਾ ਏ।
ਇਹ ਵੇਖ ਕੇ ਸ਼ੇਰ ਨੂੰ ਆਪਣੇ ਉੱਤੇ ਬਹੁਤ ਗੁੱਸਾ ਆਇਆ।
ਆਹ ਕੀ, ਮੈਂ ਇੱਕ ਗਧੇ ਤੋਂ ਡਰ ਕੇ ਭੱਜ ਰਿਹਾ ਸੀ? ਇਹਦੇ ਵਰਗੇ ਤਾਂ ਮੈਂ ਛੱਤੀ ਗਧੇ ਮਾਰੇ ਨੇ, ਤਾਂ ਇਹ ਤਾਂ ਉਹਨਾਂ ਤੋਂ ਵੀ ਵੱਡਾ ਗਧਾ ਏ ਜਿਹੜਾ ਇੱਕ ਸ਼ੇਰ ਦੇ ਪਿੱਛੇ ਭੱਜ ਰਿਹਾ ਏ। ਇਹਨੂੰ ਤਾਂ ਨਹੀਂ ਛੱਡਦਾ ਮੈਂ।
ਸ਼ੇਰ ਨੇ ਗਧੇ ਨੂੰ ਪਛਤਾਉਣ ਦਾ ਮੌਕਾ ਵੀ ਨਹੀਂ ਦਿੱਤਾ। ਉਹਨੇ ਝਪਟ ਕੇ ਉਹਨੂੰ ਫੜ ਲਿਆ ਤੇ ਫਿਰ ਮਾਰ ਕੇ ਉਹਨੂੰ ਖਾ ਗਿਆ। ਐਵੇਂ ਉਹ ਗਧਾ ਆਪਣੀ ਬੇਵਕੂਫੀ ਦੇ ਕਾਰਨ ਮਾਰਾ ਗਿਆ। ਤਾਂ ਬੱਚਿਓ, ਇਸ ਕਹਾਣੀ ਤੋਂ ਆਪਾਂ ਇਹ ਸਿੱਖਿਆ ਕਿ ਆਤਮ ਵਿਸ਼ਵਾਸ ਬਹੁਤ ਚੰਗੀ ਚੀਜ਼ ਹੈ, ਪਰ ਜ਼ਿਆਦਾ ਆਤਮ ਵਿਸ਼ਵਾਸ ਤੋਂ ਸਾਡਾ ਨੁਕਸਾਨ ਵੀ ਹੋ ਸਕਦਾ ਹੈ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਭ ਤੋਂ ਪਹਿਲਾਂ ਸਾਡੇ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।